ਭਾਂਡਾ ਲੈ ਜਾਓ, ਕੋਈ ਕੱਪੜਾ ਲੈ ਜਾਓ, ਜੋ ਮਰਜ਼ੀ ਲੈ ਜਾਓ, ਇੱਥੇ ਨਸ਼ਾ ਮਿਲ ਜਾਂਦਾ। ਸ਼ਰੇਆਮ ਨਸ਼ਾ ਵੇਚਦੇ ਆ। ਅੱਗੋਂ ਕਹਿੰਦੇ ਆ ਕਿ ਅਸੀਂ ਜੇ ਇੱਥੇ ਬੰਦ ਹੋ ਜਾਊਗਾ ਤਾਂ ਅਸੀਂ ਪਾਸੇ ਜਾ ਕੇ ਵੇਚ ਲਾਂਗੇ।
ਇਦੋਂ ਅਸੀਂ ਮਰੀਆਂ ਚੰਗੀਆਂ ਵਾ ਇਹਨਾਂ ਨਸ਼ਿਆਂ। ਸਾਡੀ ਤਲਵੰਡੀ ਤੇ ਨਸ਼ੇ ਦੇ ਨੇ, ਜਦੋਂ ਬੱਚੇ ਆ ਕੇ ਕੁੱਟਦੇ ਨੇ, ਮਾਰਦੇ, ਦਿਓ ਪੈਸੇ, ਅਸੀਂ ਗਰੀਬਣੀਆਂ ਕਿੱਥੋਂ ਦਈਏ? ਉਹਨਾਂ ਨੇ ਤੇ ਕੋਠੀਆਂ ਪਾ ਲੀਆਂ ਐ, ਅਸੀਂ ਚਾਹ ਤੋਂ ਵੀ ਤੰਗ ਹੋਏ ਬੈਠੇ ਆ।
ਦਰਸ਼ਕੋ, ਦੇਖੋ ਕਿੰਨੀ ਮਾੜੀ ਗੱਲ ਆ ਕਿ ਮਾਤਾ ਦੇ ਅੱਖ 'ਚ ਹੰਝੂ ਆ ਗਏ।
ਲੱਭੇ ਬਸ ਪੰਜਾ, ਜਿੰਨਾ ਚਿਰ ਗੱਲ ਕਰਦੇ ਕਰਦੇ ਸਾਨੂੰ ਹੋ ਗਿਆ ਨਾ, ਓਨਾ ਚਿਰ ਚ ਜਾਂਦੇ ਨੇ, ਪੁੜੀ ਫੜ ਕੇ ਆ ਜਾਂਦੇ।
ਫਿਰ ਸਾਹਮਣੇ ਟੀਕੇ ਲਾਉਂਦੇ ਆ, ਸਾਹਮਣੇ ਮਾਵਾਂ ਦੇ ਟੀਕੇ ਲਾਉਂਦੇ, ਮਾਵਾਂ ਤੋਂ ਜਰਿਆ ਨਹੀਂ ਜਾਂਦਾ।
ਇਸ ਕਰਕੇ ਨਸ਼ਾ ਕਰਨਾ SHO ਵੱਖਰੀ ਗੱਲ ਹੈ। ਸਾਡਾ ਪਿੰਡ ਵਿਕਰੇਤਾ, ਜਿਹੜੇ ਪਿੰਡ ਮੁੰਡੇ ਨਸ਼ਾ ਕਰਦੇ ਉਹ ਇੱਕ ਅਲੱਗ ਇਸ਼ੂ ਕਰਦੇ ਨੇ ਹਰ ਪਿੰਡ 'ਚ, ਪਰ ਸਾਡਾ ਪਿੰਡ ਹੱਬ ਏ, ਇੱਥੋਂ ਬੜੇ ਪਿੰਡਾਂ 'ਚ ਸਪਲਾਈ ਜਾਂਦੀ ਏ। ਸਾਡੇ ਪਿੰਡ 'ਚੋਂ ਸਪਲਾਈ ਲਾਈਨ ਅਸੀਂ ਤੋੜਨੀ ਚਾਹੁੰਦੇ ਆ। ਸਾਡੇ ਪਿੰਡ ਚਾਰ ਕਿ ਤਿੰਨ ਰਸਤੇ ਲੱਗਦੇ ਆ ਜੀ, ਤਿੰਨਾਂ ਰਸਤਿਆਂ ਤੇ ਤੁਸੀਂ ਆਣ ਕੇ ਪੈਟਰੋਲਿੰਗ ਕਰ ਲਓ। ਸਾਡੇ ਇੱਕ, ਮੈਂ ਕਿਸੇ ਖਿਲਾਫ ਨਹੀਂ, ਗੁਰੂ ਪੀਰ ਦੇ ਸਾਡੇ ਕਬੂਤਰ ਸ਼ਾਹ ਦਾ ਡੇਰਾ ਹੈ ਜੀ ਇੱਥੇ। ਅੱਜ ਵੀ ਜਾ ਕੇ ਵੇਖ ਲਓ ਤੁਸੀਂ ਉੱਥੇ ਕੀ ਹਾਲ ਆ, ਜਿੱਥੇ ਜੂਏ ਦੇ ਅੱਡੇ ਚੱਲਦੇ ਆ। ਪਰ ਮਖੂ ਦਾ ਜੂਆ ਹਜ਼ਾਰਾਂ ਲੱਖਾਂ 'ਚ ਸਾਡੇ ਪਿੰਡ ਖੇਡਿਆ ਜਾਂਦਾ। ਸੱਟਾ ਇੱਥੇ ਲੱਗਦਾ ਹੈ, ਨੰਬਰਾਂ ਦੇ ਪੈਸੇ ਜਿਹੜੇ ਦੇਣ ਲੈਣ ਕਰਦੇ ਸਾਡੇ ਪਿੰਡ ਲੱਗਦਾ ਜੀ। ਅਸੀਂ ਲਾਂਭਾ ਨਹੀਂ ਤੁਹਾਨੂੰ ਦਿੰਦੇ, ਅਸੀਂ ਸਪੋਰਟ ਚਾਹੁੰਦੇ ਤੁਹਾਡੀ। ਬੇਨਤੀ ਕੀਤੀ ਹੈ, ਹਟ ਗਏ ਠੀਕ ਏ, ਜੇ ਨਹੀਂ ਹਟਦੇ ਤੇ ਤੁਹਾਨੂੰ ਦੱਸਾਂਗੇ ਅਸੀਂ, ਆਹ ਬੰਦੇ ਚੁੱਕੋ। ਪਰ ਇਹ ਨਹੀਂ ਹੈਗਾ ਚੁੱਕ ਕੇ ਤੁਸੀਂ ਪਾ ਦਿਓ 1 ਗ੍ਰਾਮ ਤੇ ਭਲਕੇ ਆਣ ਕੇ ਸਾਨੂੰ ਫੇਰ ਮੁੱਛਾਂ ਨੂੰ ਵੱਟ ਦੇ ਕੇ ਆਖੇ ਫੜਾ ਲਿਆ ਸੀ ਨਾ, ਮੈਂ ਤਾਂ ਜ਼ਮਾਨਤ ਤੇ ਆ ਗਿਆ ਜੀ। ਅਸੀਂ ਤੁਹਾਨੂੰ ਕਹਾਂਗੇ ਫਿਰ ਗਲਤ ਕਰੋ, ਪਾਊਡਰ ਪਾਓ, ਫਿਰ ਗੋਲੀਆਂ ਮਲ ਕੇ ਪਾਓ, ਜਿਹੜੀ ਪੁਲਿਸ ਕਰਦੀ ਹੁੰਦੀ ਹੈ, ਫਿਰ 6-6 ਮਹੀਨੇ, ਸਾਲ-ਸਾਲ, 2-2 ਸਾਲ ਅੰਦਰੋਂ ਨਾ ਨਿਕਲਣ। 1-2 ਗ੍ਰਾਮ ਸਮੈਕ ਪਾ ਦਾਂਗੇ, ਅਗਲੇ ਦਿਨ ਫੇਰ
ਤਲਵੰਡੀ ਨੇਪਾਲਾਂ, ਜੋ ਕਿ ਵਿਧਾਨ ਸਭਾ ਹਲਕਾ ਜੀਰਾ ਦੇ ਮੱਖੂ ਬਲਾਕ ਦਾ ਪਿੰਡ ਆ, ਤੇ ਉੱਥੇ ਅਸੀਂ ਖੜੇ ਹੋਏ ਆ। ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਜਿੱਥੇ ਪਿੰਡ ਦੇ ਪਤਵੰਤੇ ਸੱਜਣ ਖੜੇ ਹੋਏ ਨੇ, ਕਿਸਾਨ ਆਗੂ ਖੜੇ ਹੋਏ ਨੇ, ਉੱਥੇ ਹੀ ਸਾਡੇ ਮੱਖੂ ਦੇ ਥਾਣਾ ਮੁਖੀ ਸਰਦਾਰ ਗੁਰਜੰਟ ਸਿੰਘ ਜੀ, ਉਹ ਵੀ ਇੱਥੇ ਹਾਜ਼ਰ ਨੇ। ਅੱਜ ਪਿੰਡ ਦੇ ਵਿੱਚ ਇੱਕ ਕਮੇਟੀ ਬਣਾਈ ਗਈ ਆ, ਨਸ਼ਿਆਂ ਦੇ ਵਿਰੁੱਧ ਜਿਹੜੀ ਕਮੇਟੀ ਬਣਾਈ ਗਈ ਆ, ਉਸ ਨੂੰ ਲੈ ਕੇ ਤੇ ਇੱਕ ਜਿਹੜਾ ਪੰਜਾਬ ਪੁਲਿਸ ਵੱਲੋਂ ਜਿਹੜਾ ਪਿੰਡਾਂ ਦੇ ਨਾਲ ਸੰਪਰਕ ਕਰਨ ਦਾ ਜਿਹੜਾ ਇੱਕ ਇਹਨਾਂ ਵੱਲੋਂ ਮੁਹਿੰਮ ਸ਼ੁਰੂ ਕੀਤੀ ਗਈ ਆ, ਉਹ ਵੀ ਇਹਨਾਂ ਨੇ ਕੀਤੀ ਆ ਕਿ ਲੋਕਾਂ ਦੇ ਨਾਲ ਜਿਹੜੀ ਆ ਉਹ ਸੰਪਰਕ ਸਾਧਦੇ ਇੱਕ ਸਿੱਧੇ ਤੌਰ ਤੇ, ਉਸ ਨੂੰ ਲੈ ਕੇ ਵੀ ਜਿਹੜੀ ਆ ਥਾਣਾ ਮੁਖੀ ਇੱਥੇ ਪਹੁੰਚੇ ਨੇ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ ਜੀ, ਕੀ ਕਹਿਣਾ ਚਾਹੋਗੇ ਜਿਹੜੀ ਅੱਜ ਤਲਵੰਡੀ ਨੇਪਾਲਾਂ ਦੇ ਵਿੱਚ ਇਹਨਾਂ ਨੇ ਕਮੇਟੀ ਬਣਾਈ ਹੈ, ਇਸ ਚੀਜ਼ ਨੂੰ ਲੈ ਕੇ?
ਇਹ ਅੱਜ ਮੈਨੂੰ ਸਵੇਰੇ ਸਾਹਿਬ ਪ੍ਰਗਟ ਸਿੰਘ ਕਿਸਾਨ ਆਗੂ ਜੀ ਦਾ ਫੋਨ ਗਿਆ ਸੀ ਵੀ ਅਸੀਂ ਨਸ਼ਾ ਕਮੇਟੀ ਬਣਾ ਰਹੇ ਹਾਂ ਸਾਡੇ ਪਿੰਡ, ਤੇ ਅਸੀਂ ਇੱਥੇ ਆਏ ਹਾਂ। ਅੱਜ ਸੰਪਰਕ ਮੁਹਿੰਮ ਵੀ ਆ ਸਾਡੀ, ਤੇ ਬੜੀ ਖੁਸ਼ੀ ਦੀ ਗੱਲ ਇਹਨਾਂ ਕਮੇਟੀ ਬਣਾਈ ਆ। ਕਮੇਟੀ 31 ਮੈਂਬਰ ਇਹਨਾਂ ਬਣਾਏ ਆ, ਜੈਂਟਸ 21 ਲੇਡੀਜ਼ ਬਣਾਏ ਆ। ਸਾਰੇ ਹਮਲਾ ਮਾਰਨਗੇ, ਅਸੀਂ ਇਹਨਾਂ ਦੇ ਨਾਲ ਆ। ਜੇ ਸਾਨੂੰ ਇਤਲਾਹ ਦੇਣਗੇ, ਜਦੋਂ ਵੀ ਸਾਨੂੰ ਇਤਲਾਹ ਨਸ਼ੇ ਵੇਚਣੇ, ਅਸੀਂ ਫੜ ਕੇ ਉਹਨੂੰ ਅੰਦਰ ਕਰਾਂਗੇ, ਉਹਦੇ ਤੇ ਕਾਰਵਾਈ ਹੋਏਗੀ। ਬਹੁਤ ਵਧੀਆ ਉਪਰਾਲਾ ਕੀਤਾ ਪਿੰਡ ਵਾਲਿਆਂ ਨੇ।
ਇਹ ਸਰ ਇੱਕ ਨਾ ਅੱਗੇ ਵੀ ਅਸੀਂ ਕਾਫੀ ਪਿੰਡਾਂ ਦੇ ਵਿੱਚ ਇਦਾਂ ਜਾਂਦੇ ਰਹਿੰਦੇ ਆ, ਜਦੋਂ ਬਾਅਦ ਚ ਫਿਰ ਉਹ ਆਉਂਦੇ ਆ ਵੀ ਜਿਹੜੀ ਮੁਸ਼ਕਲ ਜਿਹੜੀ ਆਉਂਦੀ ਆ ਵੀ ਜਦੋਂ ਪਿੰਡ ਵਾਲੇ ਕਿਸੇ ਬੰਦੇ ਨੂੰ ਫੜ ਲੈਂਦੇ ਆ ਤੇ ਉਸ ਤੋਂ ਬਾਅਦ ਥਾਣੇ ਉਹਨੂੰ ਇੱਕ ਵਾਰੀ ਇਤਲਾਹ ਦੇ ਦਿੱਤੀ ਤੇ ਉਹ ਗਿਆ ਅੰਦਰ ਬੰਦਾ 10 ਦਿਨ ਵਾਸਤੇ ਅੰਦਰ ਗਿਆ, ਜ਼ਮਾਨਤ ਹੋਈ ਤੇ ਫਿਰ ਬਾਹਰ ਆਇਆ ਤੇ ਬਾਅਦ ਚ ਆਣ ਕੇ ਦੁਸ਼ਮਣੀ ਪਾ ਲੈਂਦਾ ਤੇ ਬਾਅਦ ਚ ਉਹ ਕਹਿੰਦੇ ਵੀ ਪੁਲਿਸ ਵਾਲੇ ਜਿਹੜੇ ਉਹ ਮਗਰੋਂ ਬਾਂਹ ਨਹੀਂ ਫੜਦੇ। ਅੱਗੇ ਇਹ ਹੁੰਦਾ ਰਿਹਾ। ਤੁਸੀਂ ਨਾਲ ਉਹ ਪਿੰਡ ਦੇ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹੋ?
ਮੈਂ ਪਿੰਡ ਨੂੰ ਵਿਸ਼ਵਾਸ ਦਵਾਇਆ, ਅਸੀਂ ਨਾਲ ਆ। ਜਿਹੜਾ ਧਮਕੀ ਦੇਵੇਗਾ ਉਸ ਬੰਦੇ ਨੂੰ ਧਮਕੀ ਦੀ ਵੀ ਸਜ਼ਾ ਮਿਲੇਗੀ। ਮੈਂ ਇਹਨਾਂ ਨੂੰ ਕਿਹਾ ਰਿਕਾਰਡਿੰਗ ਕਰੋ ਜਿਹੜਾ ਬੰਦਾ ਧਮਕੀ ਦਿੰਦਾ। ਆਪਣੇ ਕੋਲ ਵੀਡੀਓ ਕੈਮਰੇ ਹੈਗੇ, ਸਭ ਕੁਝ ਹੈਗਾ। ਜੇ ਇਹ ਕਹਿੰਦੇ ਵੀ ਅਸੀਂ ਗਵਾਹੀ ਪਾਵਾਂਗੇ ਜੇ ਕਿ ਫੜਿਆ ਜਾਂਦਾ, ਜੇ ਇਹਨਾਂ ਦੀ ਗਵਾਹੀ ਬੜੀ ਬੰਦਾ ਬਾਹਰ ਜੇਲ੍ਹ ਚੋਂ ਬਾਹਰ ਨਹੀਂ ਆਏਗਾ।
ਨਹੀਂ, ਆਮ ਕੀ ਹੁੰਦਾ ਜੀ, ਇੱਕ 2-4 ਗ੍ਰਾਮਾਂ ਪਾ ਕੇ ਤੇ ਉਹ ਫਿਰ ਉਹ 10 ਦਿਨਾਂ 15 ਦਿਨਾਂ ਬਾਅਦ ਜ਼ਮਾਨਤ ਹੋ ਜਾਂਦੀ, ਬਾਹਰ ਆ ਜਾਂਦਾ। ਫਿਰ ਅਗਲਾ ਆਣ ਕੇ ਫਿਰ ਇਹਨਾਂ ਜਿਹੜੇ ਕਮੇਟੀ ਮੈਂਬਰ ਉਹਨਾਂ ਨੂੰ ਆਣ ਕੇ ਲਲਕਾਰਦੇ, ਕੀ ਕਰ ਲਿਆ ਸਾਡਾ ਤੁਸੀਂ।
ਮੈਂ ਪਿੰਡ ਵਾਲਿਆਂ ਨੂੰ ਬੇਨਤੀ ਕੀਤੀ ਵੀ ਪੁਲਿਸ ਕੋਲੇ ਕੋਈ ਨਸ਼ਾ ਨਹੀਂ ਹੁੰਦਾ ਜਿਹੜਾ ਅਸੀਂ ਪਾ ਦਈਏ। ਅਸੀਂ ਰਿਕਵਰੀ ਕਰਾਂਗੇ। ਸਾਨੂੰ ਇਹ ਦੱਸਣ ਵੀ ਜਿਹੜਾ ਬੰਦਾ ਵੇਚਦਾ, ਅਸੀਂ ਫੜ ਕੇ ਉਹਨੂੰ ਅੰਦਰ ਕਰਾਂਗੇ। ਇਹਨਾਂ ਦੀ ਗਵਾਹੀ ਪਾਵਾਂਗੇ, ਉਹ ਬੰਦਾ ਬਾਹਰ ਨਹੀਂ ਆਏਗਾ। ਜਿਹੜਾ ਇਹਨਾਂ ਦੀ ਗਵਾਹੀ ਦੇ ਉੱਤੇ ਹੋ ਗਿਆ, ਅਸੀਂ ਉਹਨੂੰ ਬਾਹਰ ਨਹੀਂ ਆਉਣ ਦੇਗਾ ਜਿਹੜਾ ਵੀ ਬੰਦਾ ਫੜਨਗੇ। ਇਹਨਾਂ ਕਮੇਟੀ ਬਣਾਈ ਹੈ, ਬਹੁਤ ਵੱਡਾ ਉਪਰਾਲਾ ਇਹਨਾਂ ਦਾ।
ਮਤਲਬ ਕਿ ਤੁਸੀਂ ਨਾਲ ਹੋ ਪੂਰੇ ਤੌਰ ਤੇ?
ਅਸੀਂ ਨਾਲ ਆ ਪੂਰੇ।
ਠੀਕ ਹੈ ਜੀ। ਹਾਂਜੀ ਪ੍ਰਧਾਨ ਸਾਹਿਬ, ਕੀ ਕਹਿਣਾ ਚਾਹੋਗੇ? ਥਾਣਾ ਮੁਖੀ ਜੀ ਨੇ ਕਹਿਤਾ ਵੀ ਅਸੀਂ ਨਾਲ ਆ। ਤੁਸੀਂ ਪਿੰਡ ਵਾਲਿਆਂ ਨੇ ਜਿਹੜਾ ਉਪਰਾਲਾ ਕੀਤਾ ਵਾ, ਤੁਸੀਂ ਇਸ ਮਸਲੇ ਨੂੰ ਲੈ ਕੇ ਜਿਹੜਾ ਤੁਹਾਡਾ ਪਿੰਡ ਵਾ ਉਹ ਇਕੱਠਾ ਵਾ, ਕੋਈ ਇਹਦੇ 'ਚ ਕੋਈ ਹੈ ਤਾਂ ਨਹੀਂ, ਦੋ ਰਾਇ ਤਾਂ ਨਹੀਂ ਹੈਗੇ? ਕਿਉਂਕਿ ਕਈ ਵਾਰ ਪਿੰਡ ਦੇ ਵਿੱਚ ਵੇਚਣ ਵਾਲੇ ਵੀ ਤੁਹਾਡੇ ਪਿੰਡ ਦੇ ਹੀ ਹੋਣਗੇ, ਦੋ ਧਿਰਾਂ ਵੀ ਬਣ ਜਾਂਦੀਆਂ, ਇਹੋ ਜਿਹੀ ਕੋਈ ਗੱਲਬਾਤ ਤਾਂ ਨਹੀਂ ਹੈ?
ਬਿਲਕੁਲ ਮਰਾਣਾ ਸਾਹਿਬ, ਜਿਹੜੀ ਅਸੀਂ ਕਮੇਟੀ ਬਣਾਈ ਆ, ਇਹਦੇ ਤੇ ਬੜੀ ਸੋਚ ਸਮਝ ਕੇ ਵਿਚਾਰ ਕਰਕੇ ਕਾਫੀ 5-7 ਦਿਨ ਇਹਦੇ ਤੇ ਮੰਥਨ ਕੀਤਾ ਗਿਆ। ਬਿਲਕੁਲ ਮੈਂ ਤੁਹਾਡੀਆਂ ਇਹਨਾਂ ਗੱਲਾਂ ਸਾਰੀਆਂ ਨਾਲ ਸਹਿਮਤ ਹਾਂ। ਕੋਈ ਬਾਹਰਲੇ ਮੁਲਕੋਂ ਆਣ ਕੇ ਨਸ਼ਾ ਨਹੀਂ ਵੇਚਦਾ, ਕੁਝ ਪਿੰਡ ਦੇ ਹੁੰਦੇ ਆ, ਕੋਈ ਬਾਹਰ ਦੇ ਹੁੰਦੇ ਆ। ਇਹਨਾਂ ਗੱਲਾਂ ਦੇ ਤਹਿ ਤੱਕ ਜਾ ਕੇ ਵਿਚਾਰ ਕਰਕੇ ਤੇ ਫੇਰ ਅਸੀਂ ਗੁਰਦੁਆਰਾ ਸਾਹਿਬ ਇਹ ਅਰਦਾਸ ਬੇਨਤੀ ਕੀਤੀ ਏ ਵੀ ਜੇ ਕੋਈ ਇੱਥੇ ਆਣ ਕੇ ਗਦਾਰੀ ਕਰੇਗਾ ਤੇ ਉਹ ਆਪਦੇ ਪਰਿਵਾਰ ਜਾਂ ਆਪਦੇ ਬੱਚਿਆਂ ਦੇ ਅੱਗੇ ਬੁਰਾ ਬੀਜੇਗਾ। ਇਸ ਕਰਕੇ ਸਾਰੇ ਪਿੰਡ 'ਚ ਇਹਦੇ 'ਚ ਕੋਈ ਨਹੀਂ, ਸਾਰਾ ਵਿਹੜਾ ਸਾਡੇ ਨਾਲ, ਮਤਲਬ ਜਾਤ ਪਾਤ ਦੀ ਲੜਾਈ ਨਹੀਂ, ਇਹ ਆਉਣ ਵਾਲੀਆਂ ਨਸਲਾਂ ਬਚਾਉਣ ਦੀ ਲੜਾਈ ਦੀ ਖਾਤਰ। ਸਭ ਤੋਂ ਪਹਿਲਾਂ ਮੈਂ ਵਧਾਈ ਦੇਣਾ ਸਾਡੇ ਪਿੰਡ ਦੀਆਂ ਸਤਿਕਾਰਯੋਗ ਭੈਣਾਂ, ਉਹ ਮਾਈ ਭਾਗੋ ਦਾ ਜਿਹੜਾ ਇਤਿਹਾਸ ਸੀ ਉਹਨੂੰ ਇਹਨਾਂ ਦੁਹਰਾਇਆ। ਜਿਹੜੇ ਅਸੀਂ ਜ਼ਿੰਮੇਵਾਰ ਬੰਦੇ ਸਾਂ, ਉਹ ਇੱਥੋਂ ਆਨਾਕਾਨੀ ਕਰਦੇ ਸਾਂ। ਸਾਨੂੰ ਪਤਾ ਸੀ ਸਾਡੇ ਪਿੰਡ ਨਸ਼ਾ ਵਿਕਦਾ ਹੈ, ਪਰ ਮੂਹਰੇ ਲੱਗਣ ਨੂੰ ਤਿਆਰ ਨਹੀਂ ਸੀ। ਪਰ ਭੈਣ ਦਾ ਮਿਹਣਾ, ਉਹ ਸਿਆਣੇ ਦਾ ਕਿਸੇ ਦਾ ਕਥਨ ਹੈ ਨਾ, ਮਰਦ ਨੂੰ ਮਰਦ ਨੇ ਮਿਹਣਾ ਮਾਰਿਆ ਤੇ ਲੋਕ ਜਰ ਜਾਂਦੇ, ਪਰ ਜਦੋਂ ਔਰਤ ਮਿਹਣਾ ਮਾਰਦੇ ਮਰਿਆ ਪਰਿਆ ਬੰਦਾ ਵੀ ਉੱਠ ਕੇ ਲੜਦਾ ਹੈ। ਸ਼ਾਮ ਮਹਾਂ ਸਿੰਘ ਵਰਗੇ ਜਾ ਕੇ ਉਹ ਖਦਰਾਣੇ ਦੀ ਢਾਬ ਤੇ ਲੜੇ ਸੀ ਸਾਡੀਆਂ ਭੈਣਾਂ ਨੇ।
ਇਤਿਹਾਸ ਗਵਾਹ ਸਾਡਾ 40 ਮੁਕਤਿਆਂ ਦਾ।
ਜਾ ਕੇ ਵਾਸਤਾ ਦਿੱਤਾ ਵੀ ਮਰ ਗਏ ਤੁਸੀਂ ਤਾਂ, ਮੈਂ ਸਮਝਣਾ ਮਰ ਗਏ ਜੇ ਤੁਸੀਂ, ਸਾਡੇ ਪਿੰਡ ਤਾਂ ਜਵਾਕ ਰੁਲ ਗਏ। ਤੇ ਇਸ ਕਰਕੇ ਗੈਰਤ ਜਾਗੀ ਹੈ ਨਗਰ ਦੀ। ਪਰ ਜਦੋਂ ਗੈਰਤ ਜਾਗ ਕੇ ਲੋਕ ਜਾਗਰੂਕ ਹੋ ਕੇ ਸਾਰਾ ਨਗਰ ਇੱਕ ਮੁੱਠ, ਇਹ ਪੋਲੀਟੀਕਲ ਕੋਈ ਨਹੀਂ ਹੋ ਸਕਦਾ, ਸਾਰੇ ਲੋਕ ਪੋਲੀਟੀਕਲ ਜੁੜੇ ਹੋਣ, ਪਰ ਇੱਥੇ ਗੱਲ ਪੋਲੀਟੀਕਲ ਦੀ ਨਹੀਂ, ਇੱਥੇ ਆਉਣ ਵਾਲੀਆਂ।
ਮੈਂ ਇਹੀ ਸਵਾਲ ਤੁਹਾਨੂੰ ਕਰਨ ਲੱਗਾ ਸੀ, ਕਿਉਂਕਿ ਸਾਰੇ ਜਣੇ ਰਾਜਨੀਤਿਕ ਪਾਰਟੀਆਂ ਨਾਲ ਜੁੜੇ ਹੁੰਦੇ ਆ, ਵੱਖ-ਵੱਖ ਪਾਰਟੀਆਂ ਨਾਲ ਜੁੜੇ, ਪਰ ਜਿਹੜਾ ਇਹ ਉਪਰਾਲਾ, ਇਹਦੇ ਵਿੱਚ ਕੋਈ ਪਾਰਟੀਬਾਜ਼ੀ ਤਾਂ ਨਹੀਂ ਹੋ?
ਮੈਂ ਦੱਸਣਾ ਚਾਹੁੰਦਾ, ਪੋਲੀਟੀਕਲ ਤਾਂ ਤਾਂ ਹੀ ਹੋਵਾਂਗੇ ਜੇ ਸਾਡੀ ਨਸਲ ਬਚੂ। ਜੇ ਸਾਡੇ ਜਵਾਕ ਹੀ ਨਾ ਬਚੇ ਤੇ ਪੋਲੀਟੀਕਲ ਹੋ ਕੇ ਅਸੀਂ ਕੀ ਕੱਦੂ ਚ ਤੀਰ ਮਾਰ ਦਿਆਂਗੇ? ਜੇ ਸਾਡੇ ਜਵਾਕ ਬਚ ਜਾਣਗੇ ਤੇ ਰਾਜਨੀਤੀਆਂ ਵੀ ਕਰ ਲਾਂਗੇ ਅਸੀਂ, ਤੇ ਜੇ ਸਾਡੇ ਆਉਣ ਵਾਲੀਆਂ ਨਸਲਾਂ ਹੀ ਨਾ ਬਚੀਆਂ ਤੇ ਕਿਹੜੀ ਲੜਾਈ ਤੇ ਕੀ ਗੱਲਾਂ ਕਰਾਂਗੇ? ਬਿਲਕੁਲ ਕੋਈ ਪੋਲੀਟੀਕਲ ਗੱਲ ਹੈ ਹੀ ਨਹੀਂਗੀ। ਵੋਟਾਂ ਪਾਉਣੀਆਂ ਜਿਹਨੂੰ ਪਾਉਣੀਆਂ ਮਰਜ਼ੀ ਪਾਵੇ, ਇਹਦੇ 'ਚ ਕੋਈ ਵੋਟਾਂ ਦੀ ਗੱਲ ਨਹੀਂਗੀ। ਇਸ ਕਰਕੇ ਇੱਕ ਸੂਈ ਦੇ ਨੱਕੇ ਥਾਣੀ ਲੰਘ ਗਿਆ। ਮੈਂ ਸਮਝਣਾ ਸਤਿਕਾਰਯੋਗ ਸਾਡੇ SHO ਮੱਖੂ, ਇਹਨਾਂ ਨੂੰ ਇੱਕ ਮਾੜੀ ਜਿਹੀ ਅਸੀਂ ਕਾਲ ਕੀਤੀ ਔਰ ਮੈਂ ਸਮਝਣਾ ਹੈਂਡ ਫ੍ਰੀ ਤੇ ਗੱਲ ਕੀਤੀ ਸਾਰੇ ਨਗਰ ਦੇ ਵਿੱਚ ਤੇ ਦੱਸਿਆ ਅਸੀਂ ਵੀ ਇਹ ਕਮੇਟੀ ਦਾ ਅਸੀਂ ਉਦਮ ਕੀਤਾ ਨਾ, ਇੱਕ ਮਿੰਟ ਨਹੀਂ ਲਾਇਆ ਨਾ, 3:30 ਵਜੇ ਦਾ ਟਾਈਮ ਦਿੱਤਾ ਔਰ 3:30 ਵਜੇ ਸਾਡੇ ਗੁਰਦੁਆਰਾ ਸਾਹਿਬ ਪਹੁੰਚੇ ਆ। ਇਹੋ ਜਿਹੇ ਪ੍ਰਸ਼ਾਸਨ ਜੇ ਸਾਥ ਦੇਣਗੇ ਨਾ ਤੇ ਅਸੀਂ ਪੰਜਾਬ
ਨਹੀਂ, ਸਾਨੂੰ ਵੀ ਇਹਨਾਂ ਨੇ ਕਾਲ ਕੀਤੀ, ਅਸੀਂ ਉਸੇ ਵੇਲੇ ਹਾਜ਼ਰ ਹੋਏ ਨੇ। ਅੱਜ ਹੀ ਸਵੇਰੇ ਹੀ ਸਾਨੂੰ ਕਾਲ ਕੀਤੀ ਇਹਨਾਂ ਨੇ 11 ਕੁ ਵਜੇ ਵੀ।
ਬਿਲਕੁਲ ਜੀ, ਅਸੀਂ ਪੰਜਾਬ ਨੂੰ ਸੁਧਾਰਾਂਗੇ। ਇਸ ਕਰਕੇ ਉਹ ਇੱਕ ਚੰਗਿਆੜੀ ਤੋਂ ਸਟਾਰਟਿੰਗ ਹੁੰਦੀ ਹੁੰਦੀ ਗੱਲ। ਜੇ ਤਲਵੰਡੀ ਅੱਜ ਮੈਂ ਸਮਝਣਾ ਸਾਡੀ ਖੁਦ ਕਿਸਮਤੀ ਆ, ਤਲਵੰਡੀ ਨੇਪਾਲਾਂ ਦੇ ਵਿੱਚੋਂ ਇਹ ਗੱਲ ਚੱਲੀ ਹੈ, ਜੇ ਸਾਡੇ ਇਲਾਕੇ 'ਚ ਘੁੰਮ ਜੇ, ਇਲਾਕੇ 'ਚੋਂ ਪੰਜਾਬ 'ਚ ਜਾਵੇ, ਅਸੀਂ ਆਪਦਾ ਪੰਜਾਬ ਜਿਹੜਾ ਬਚਾ ਲਈਏ, ਆਉਣ ਵਾਲੀਆਂ ਨਸਲਾਂ ਬਚਾ ਲਈਏ, ਪੰਜਾਬੀਅਤ ਬਚਾ ਲਈਏ, ਨਸਲਾਂ ਫਸਲਾਂ ਬਚ ਜਾਣ ਸਾਡੀਆਂ। ਇਸ ਕਰਕੇ ਅਸੀਂ ਵਾਹਿਗੁਰੂ ਕਿਰਪਾ ਕਰੇਗਾ, ਗੁਰੂ ਘਰ ਤੋਂ ਓਟ ਆਸਰਾ ਲੈ ਕੇ ਤੁਰੇ ਆ, ਮੈਨੂੰ ਲੱਗਦਾ ਹੈ ਫਤਿਹ ਸਾਨੂੰ ਵਾਹਿਗੁਰੂ ਜਿਹੜਾ ਸਾਡੀ ਝੋਲੀ ਪਾਏਗਾ।
ਬਿਲਕੁਲ ਸਹੀ ਗੱਲ ਤੁਹਾਡੀ ਜੀ, ਜਿਵੇਂ ਤੁਸੀਂ ਕਿਹਾ ਕਿ ਚੰਗਿਆੜੀ ਇੱਥੋਂ ਚੱਲੀ ਆ, ਆ ਜਿਹੜੀ ਗੱਲ ਤੁਹਾਡੀ ਦੇਸ਼ਾਂ ਵਿਦੇਸ਼ਾਂ 'ਚ ਜਾਣੀ ਆ, ਸਾਰੇ ਵਰਲਡ ਨੇ ਦੇਖਣੀ ਆ, ਜਿੰਨੇ ਵੀ ਸਾਡੇ ਦਰਸ਼ਕ ਜੁੜੇ ਨੇ। ਤੇ ਅਸੀਂ ਨਾਲ ਬੇਨਤੀ ਵੀ ਕਰਦੇ ਆ, ਅਸੀਂ ਫਿਰ ਇਹ ਕਹਿੰਦੇ ਨਹੀਂ ਹੁੰਦੇ ਕਦੀ ਵੀ, ਪਰ ਅੱਜ ਅਸੀਂ ਕਹਿ ਰਹੇ ਹਾਂ ਕਿ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਇਹ ਵੀਡੀਓ ਸ਼ੇਅਰ ਕਰਨ ਦੇ ਨਾਲ ਭਲਾ ਹੋਏਗਾ। ਭਲਾ ਇੱਕ ਦਾ ਨਹੀਂ, ਸਾਰੇ ਪੰਜਾਬ ਦਾ ਭਲਾ ਹੋਏਗਾ। ਜੇਕਰ ਇੱਥੋਂ ਇਸ ਪਿੰਡ 'ਚੋਂ ਗੱਲ ਚੱਲੀ ਆ, ਹੋ ਸਕਦਾ ਇਹਨੂੰ ਵੇਖ ਕੇ ਹੋਰ ਪਿੰਡਾਂ 'ਚ ਵੀ ਗੱਲ ਚੱਲੇ, ਹੋਰਾਂ ਪਿੰਡਾਂ 'ਚੋਂ ਗੱਲ ਚੱਲਦੀ ਚੱਲਦੀ ਇਹ ਇੱਕ ਮੁਹਿੰਮ ਬਣ ਜਾਵੇ। ਹਾਂਜੀ ਬਲਜਿੰਦਰ ਸਿੰਘ ਜੀ, ਕੀ ਕਹਿਣਾ ਚਾਹੋਗੇ? ਤੁਸੀਂ ਵੀ ਕਿਸਾਨ ਜਾਂਦੇ ਹੋ ਜਿੱਥੇ ਵੀ ਤੁਹਾਡੇ ਵੱਖ-ਵੱਖ ਪਿੰਡਾਂ ਦੇ ਵਿੱਚ, ਪਹਿਲਾਂ ਵੀ ਤੁਹਾਡੇ ਕੋਲ ਇਹੋ ਜਿਹੇ ਕੇਸ ਆਉਂਦੇ ਆ, ਅੱਜ ਆਪਣੇ ਪਿੰਡ ਦੇ ਵਿੱਚ ਤੁਸੀਂ ਇਹ ਕਮੇਟੀ ਬਣਾਈ ਆ, ਕਿਵੇਂ ਆ ਇਸ ਪਿੰਡ ਜਿਹੜੀ ਕਮੇਟੀ ਬਣੀ ਆ, ਇਹ 'ਚ ਕੋਈ ਨਿਰਪੱਖਤਾ ਹੋਏਗੀ, ਕੋਈ ਇਹ 'ਚ ਧੜੇਬੰਦੀ ਤਾਂ ਨਹੀਂ ਹੋਏਗੀ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਅੱਜ ਇਹ ਕਮੇਟੀ ਸਾਡੇ ਪਿੰਡ ਦੇ ਵਿੱਚ ਬਣੀ ਆ, ਕਿਉਂਕਿ ਪਹਿਲਾਂ ਅਸੀਂ ਇਸ ਚੀਜ਼ ਤੇ ਜਿਸ ਤਰ੍ਹਾਂ ਮੈਂ ਇਸ ਤੋਂ ਪਹਿਲਾਂ ਵੀ ਬੁਲਾਰੇ ਬੋਲ ਕੇ ਗਏ ਵੀ ਅਸੀਂ ਮੰਥਨ ਕੀਤਾ ਤੇ ਜਿਹੜੀਆਂ ਰਾਜਨੀਤਿਕ ਪਾਰਟੀਆਂ, ਠੀਕ ਆ, ਹਰ ਇੱਕ ਪਿੰਡ 'ਚ ਹੁੰਦੀਆਂ, ਉਸ ਚੀਜ਼ ਨੂੰ ਅਸੀਂ ਲਾਂਭੇ ਕੀਤਾ ਵੀ ਕੱਲ੍ਹ ਨੂੰ ਕੋਈ ਵੋਟਾਂ ਖਾਤਰ ਜਾਂ ਰਾਜਨੀਤਿਕ ਸਬੰਧਾਂ ਕਰਕੇ ਉਸ ਚੀਜ਼ ਤੇ ਦਬਾਅ ਨਾ ਹੋਵੇ, ਕਿਉਂਕਿ ਉਸ ਚੀਜ਼ ਨੂੰ ਸਾਰਾ ਵਾਚ ਕੇ, ਉਸ ਚੀਜ਼ ਨੂੰ ਘੋਖ ਕੇ ਫੇਰ ਹੀ ਅੱਜ ਜਿਹੜਾ ਫੈਸਲਾ ਕੀਤਾ, ਫੇਰ ਹੀ ਪ੍ਰਸ਼ਾਸਨ ਨਾਲ ਗੱਲਬਾਤ ਕਰਕੇ ਉਹ SHO ਸਾਹਿਬ ਵੀ ਇੱਥੇ ਆਏ ਆ, ਪੱਤਰਕਾਰ ਚਾਰਾ ਭਾਈ ਇੱਥੇ ਪਹੁੰਚਿਆ, ਉਹਨਾਂ ਨੂੰ ਵੀ ਅਸੀਂ ਉਹਨਾਂ ਦਾ ਵੀ ਧੰਨਵਾਦ ਆ। ਬਾਕੀ ਜਿਹੜੇ ਵੇਚਣ ਵਾਲੇ ਉਹਨਾਂ ਨੂੰ ਚੇਤਾਵਨੀ ਵੀ ਦਿੱਤੀ, ਉਹਨਾਂ ਨੂੰ ਹੱਥ ਵੀ ਜੋੜ ਚੁੱਕਿਆ, ਪਰ ਇਸ ਤੋਂ ਅੱਗੇ ਉਹਨਾਂ ਨੂੰ ਕੋਈ ਹੱਥ ਜੋੜਨਾ ਨਹੀਂ। ਫਿਰ ਜੋ ਵੀ ਪਿੰਡ ਵੱਲੋਂ, ਨਗਰ ਵੱਲੋਂ ਜੋ ਵੀ ਫੈਸਲਾ ਕੀਤਾ ਜਾਏਗਾ ਉਹ ਸਾਂਝਾ, ਚਾਹੇ ਸਾਨੂੰ ਉਹਦੇ ਵਿੱਚ ਉਹਨਾਂ ਦੇ
ਕੀ ਉਪਰਾਲਾ ਕੀ ਕਰਨ ਜਾ ਰਹੇ ਹੋ ਤੁਸੀਂ? ਪਹਿਲਾਂ ਪਹਿਲਾਂ ਉਹਨਾਂ ਨੂੰ ਬੇਨਤੀ ਕੀਤੀ ਆ?
ਹਾਂ, ਪਹਿਲਾਂ ਉਹਨਾਂ ਨੂੰ ਘਰ ਅੱਜ ਸਵੇਰ ਘਰ ਘਰ ਜਾ ਕੇ ਉਹਨਾਂ ਨੂੰ ਬੇਨਤੀ ਕਰ ਚੁੱਕੇ ਹਾਂ। ਜੇ ਉਹ ਫਿਰ ਵੀ ਨਹੀਂ ਸੁਧਰਦੇ, ਚਾਹੇ ਉਹਨਾਂ ਦਾ ਪਿੰਡ ਨਾਲ ਸਾਡੇ ਨਾਲ ਰਾਬਤਾ ਤੋੜਨਾ ਪਵੇ, ਉਹ ਵੀ ਨਗਰ ਤੋੜੇਗਾ। ਉਹਨਾਂ ਦਾ ਜੋ ਵੀ ਪਿੰਡ ਦੇ ਵਿੱਚ ਲੈਣ ਦੇਣ ਉਹ ਬੰਦ ਕੀਤਾ ਜਾਏਗਾ। ਤੇ ਪਿਆਰ ਦੀ ਭਾਸ਼ਾ ਨਹੀਂ ਸਮਝਦੇ ਤੇ ਫਿਰ ਜਿਹੜੇ ਕਹਿੰਦੇ ਆ ਕਿ ਤੇਗ ਦੀ ਭਾਸ਼ਾ ਉਹ ਵੀ ਜਿਹੜੀ ਨਹੀਂ ਤੇ ਫਿਰ ਸਮਝਾਵਾਂਗੇ। ਤੇ ਸਾਰੇ ਨਗਰ ਦਾ ਸਹਿਯੋਗ, ਇਹਦੇ 'ਚ ਕੋਈ ਤੇਰ ਮੇਰ ਨਹੀਂ ਹੈਗੀ। ਸਾਰੀਆਂ ਜਿੱਥੇ ਵੀ ਕੋਈ ਰਾਜਨੀਤਿਕ ਪਾਰਟੀਆਂ ਕਿਸੇ ਵੀ ਪਾਰਟੀ 'ਚ ਉਹ ਚਾਹੇ ਕੰਮ ਕਰਦੀਆਂ, ਪਹਿਲਾਂ ਅਸੀਂ ਇਨਸਾਨ ਆ, ਪਹਿਲਾਂ ਅਸੀਂ ਇਸ ਧਰਤੀ ਦੇ ਜੀਵ ਆ ਤੇ ਸਾਡਾ ਜਿਹੜਾ ਫਰਜ਼ ਆ ਕਿ ਅਸੀਂ ਆਪਦੇ ਜਿਹੜੇ ਬੱਚਿਆਂ ਦਾ ਭਵਿੱਖ ਆ, ਜਿਹੜੇ ਬੱਚੇ ਗਲਤ ਰਾਹਾਂ ਤੇ ਤੁਰ ਚੁੱਕੇ ਆ, ਉਹਨਾਂ ਨੂੰ ਬਚਾਈਏ। ਤੇ ਜੇ ਅਸੀਂ ਰਾਜਨੀਤਿਕ ਪਾਰਟੀਆਂ ਦੀ ਧਿਰਾਂ ਬਣ ਕੇ ਬਹਿ ਜਾਂਗੇ ਤੇ ਫਿਰ ਜਿਹੜੀ ਸਾਡੀ ਜਵਾਨੀ ਹੈ ਤੇ ਸਾਡੀ ਉਹ ਕਿਸਾਨੀ ਉਹ ਕਦੇ ਵੀ ਨਹੀਂ ਬਚੇਗੀ।
ਤੇ ਕੋਈ ਪਹਿਰਾ ਵੀ ਲਾਓਗੇ ਪਿੰਡ ਦੇ ਵਿੱਚ?
ਹਾਂ, ਅੱਜ ਜਿਹੜੀ ਇਸ ਤੋਂ ਬਾਅਦ ਆ ਜਿਹੜਾ ਨਗਰ ਨੂੰ ਰੋਕਿਆ ਹੈ, ਪ੍ਰਸ਼ਾਸਨ ਦੇ ਜਾਣ ਤੋਂ ਬਾਅਦ ਜਿਹੜਾ ਪਹਿਰਾ ਲੱਗੇਗਾ ਔਰ ਉਹ ਸਾਰੀ ਗੱਲਬਾਤ ਫਿਰ ਪ੍ਰਸ਼ਾਸਨ ਨੂੰ ਇਤਲਾਹ ਵੀ ਦੇਵਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਪ੍ਰਧਾਨ ਸਾਹਿਬ ਕਹਿਣਾ ਚਾਹੋਗੇ ਕੋਈ ਜਿਹੜੇ ਅੱਜ ਇੱਥੇ ਆ ਇਹਨਾਂ ਵੱਲੋਂ ਉਪਰਾਲਾ ਕੀਤਾ ਗਿਆ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਤਲਵੰਡੀ ਨਪਾਲਾਂ ਦੀ ਸਾਰੀ ਸੰਗਤ ਨੂੰ ਇਸ ਗੱਲ ਦੀ ਵਧਾਈ ਦੇਣਾ ਚਾਹਣਾ, ਕਿਉਂਕਿ ਇਹ ਸਮੇਂ ਦੀ ਲੋੜ ਆ, ਸਮਾਂ ਮੰਗ ਕਰਦਾ ਪਿਆ। ਜਿਹੜੀਆਂ ਨਸ਼ਾ ਸਾਡੇ ਪਿੰਡਾਂ ਦੇ ਵਿੱਚ ਬੇੜਾ ਗਰਕ ਕਰ ਰਿਹਾ ਨੌਜਵਾਨੀ ਦਾ, ਤੇ ਜਿਹੜੇ ਅਸੀਂ ਪਿੰਡ ਦੇ ਮੋਹਤਬਰ ਬੰਦੇ ਆ, ਚੰਗੇ ਭਲੇ ਨੌ ਬਰ ਨੌ ਵੇਖੀ ਜਾ ਰਹੇ ਆ। ਅਸੀਂ ਕੀ ਕਰਦੇ ਆ? ਅਸੀਂ ਪੁਲਿਸ ਦੇ ਉੱਤੇ ਜਿਹੜੀ ਇਹ ਗੱਲ ਸੁੱਟ ਦਿੰਦੇ ਵੀ ਪੁਲਿਸ ਨਸ਼ਾ ਵਿਕਾ ਰਹੀ ਹੈ। ਮੇਰਾ ਕਈ ਵਾਰਾਂ ਕਈਆਂ ਸੱਜਣਾ ਦੇ ਨਾਲ ਇਸ ਗੱਲ ਤੇ ਗੁੱਲੀ ਅੜ ਜਾਂਦੀ ਆ ਕਿ ਪੁਲਿਸ ਜਿਹੜੀ ਉਹ ਨਸ਼ਾ ਕਿਵੇਂ ਵਿਕਾਉਂਦੀ ਆ, ਕਿਉਂਕਿ ਜੇ ਪੁਲਿਸ 60-70 ਜਿਹੜੇ ਮੁਲਾਜ਼ਮ ਨੇ ਸਾਡੇ ਥਾਣੇ ਵਿੱਚ ਨੇ, ਅਸੀਂ ਪਿੰਡ ਦੇ ਵਿੱਚ ਕਿੱਡੀ ਵੱਡੀ ਸਾਡੀ ਗਿਣਤੀ ਆ ਜਿਹੜੇ ਅਸੀਂ ਨਸ਼ੇ ਤੋਂ ਆਪਦੇ ਪਿੱਛੇ ਆ।
ਬਿਲਕੁਲ।
ਤੇ ਅਸੀਂ ਵੇਂਹਦੇ ਆ ਵੀ ਦੂਜਾ ਗਵਾਂਢੀ ਉੱਠੇ ਉਹ ਕਰਾਵੇ, ਜੇ ਕਿਸੇ ਦਾ ਬੱਚਾ ਜਾਣਦਿਆ ਉਹ ਵੀ ਸਾਡਾ ਆਪਦਾ ਹੀ ਹੈ। ਇਹ ਗੱਲ ਸਾਨੂੰ ਜਿਹੜੀ ਹੈ ਇਹ ਤੋਂ ਉੱਪਰ ਉੱਠ ਕੇ ਬਹੁਤ ਹੀ ਵਧੀਆ ਜਿਹੜਾ ਇਹਨਾਂ ਨੇ ਉਪਰਾਲਾ ਪਿੰਡ ਤਲਵੰਡੀ ਨਪਾਲਾ ਵਾਲਿਆਂ ਨੇ ਕੀਤਾ। ਮੈਂ ਇੱਕ ਵਾਰ ਫਿਰ ਪਿੰਡ ਤਲਵੰਡੀ ਵਾਲੀ ਸਾਰੀ ਸੰਗਤ ਦਾ ਧੰਨਵਾਦ ਕਰਦਾ ਤੇ ਇਹ ਗੱਲ ਵੀ ਕਰਦਾ ਕਿ ਇਹ ਗੱਲ ਤੇ ਪੂਰਾ ਪਹਿਰਾ ਦਿੱਤਾ ਜਾਵੇ ਕਿ ਇਹ ਗੱਲ ਖਬਰਾਂ ਤੱਕ ਹੀ ਨਾ ਰਹਿ ਜਾਵੇ, ਇਹਦੀ ਗੱਲ ਦੇ ਉੱਤੇ ਗਰਾਊਂਡ ਲੈਵਲ ਤੇ ਇਹਨਾਂ ਵੱਲੋਂ ਭਰਾਵਾਂ ਵੱਲੋਂ ਲੜਿਆ ਜਾਵੇ।
ਅਸੀਂ ਤਲਵੰਡੀ ਨਪਾਲਾਂ ਦੇ ਵਿੱਚ ਖੜੇ ਹੋਏ ਹਾਂ, ਜਿੱਥੇ ਕਿ ਅੱਜ ਪਿੰਡ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ। ਉਸ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਇੱਥੇ ਬੀਬੀਆਂ ਭੈਣਾਂ ਨੇ ਸਭ ਤੋਂ ਵੱਡਾ ਸਹਿਯੋਗ ਦਿੱਤਾ ਹੈ। ਨਸ਼ਾ ਛੁਡਾਊ ਜਿਹੜੀ ਕਮੇਟੀ ਬਣਾਈ ਹੈ, ਸਾਡੇ ਇੱਥੋਂ ਦੇ ਮੱਖੂ ਦੇ ਸਤਿਕਾਰਯੋਗ SHO ਸਾਹਿਬ ਉਹ ਵੀ ਪਹੁੰਚੇ ਆ। ਉਹਨਾਂ ਨੇ ਵੀ ਸਾਰੀ ਇਹਨਾਂ ਦੀ ਪਿੰਡ ਵਾਲਿਆਂ ਦੀ ਗੱਲਬਾਤ ਸੁਣੀ ਆ ਔਰ ਉਹਨਾਂ ਨੇ ਵੀ ਕਿਹਾ, ਉਹਨਾਂ ਨੇ ਇਹਨਾਂ ਨੂੰ ਵਿਸ਼ਵਾਸ ਦਵਾਇਆ ਪਿੰਡ ਵਾਲਿਆਂ ਨੂੰ, ਜੇ ਕੋਈ ਨਸ਼ਾ ਕਰਦਾ ਹੈ ਜਾਂ ਵੇਚਦਾ ਹੈ, ਉਹਦੇ ਤੇ ਉਹ ਬਣਦੀ ਸਖਤ ਕਾਰਵਾਈ ਕਰਨਗੇ। ਇਸ ਸਭ ਬਾਰੇ ਬੀਬੀਆਂ ਦਾ ਕੀ ਵਿਚਾਰ ਹੈ, ਆਓ ਤੁਹਾਨੂੰ ਮਿਲਾਉਂਦੇ ਆ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਜਿਹੜਾ ਅੱਜ ਤੁਹਾਡੇ ਇੱਥੇ ਪ੍ਰੋਗਰਾਮ ਰੱਖਿਆ ਗਿਆ?
ਅਸੀਂ ਇਹ ਬੜੇ ਚਿਰ ਦਾ ਅਸੀਂ ਕੋਸ਼ਿਸ਼ ਕਰਦੇ ਸੀਗੇ, ਇਹਨਾਂ ਨੂੰ ਕਹਿੰਦੇ ਹੈਗੇ ਸੀ ਕੋਈ ਉੱਠੇ ਕੋਈ ਉੱਠੇ, ਪਰ ਕੋਈ ਉੱਠਦਾ ਨਹੀਂ ਸੀ ਪਿਆ, ਸਭ ਡਰਦੇ ਪਏ ਸੀਗੇ।
ਹਾਂਜੀ ਜੀ,
ਤੇ ਫਿਰ ਸਾਡੇ ਮਤਲਬ ਇਹ ਦੀਦੀ ਆ, ਸਾਡੇ ਜੇਠ ਮੇਰੇ ਦਾ ਮੁੰਡਾ ਵਾ, ਉਹ ਤੁਸੀਂ ਆਪ ਵੇਖ ਲਓ ਵੀ ਉਹ ਕਿਹੋ ਜਿਹੇ ਆ ਤੇ ਲੱਤੋਂ ਹੀਣੇ ਆ।
ਹਾਂਜੀ, ਹੂੰ,
ਉਹਨਾਂ ਦੇ ਬੇਟਾ ਰਾਤ ਨੂੰ 1 ਵਜੇ ਜਾਵੇ, 1 ਵਜੇ ਵੀ ਨਸ਼ਾ ਮਿਲ ਜਾਂਦਾ, 2 ਵਜੇ ਜਾਵੇ, 2 ਵਜੇ ਮਿਲ ਜਾਂਦਾ। ਭਲਾ ਭਾਂਡਾ ਲੈ ਜਾਓ, ਕੋਈ ਕੱਪੜਾ ਲੈ ਜਾਓ, ਜੋ ਮਰਜ਼ੀ ਲੈ ਜਾਓ, ਇੱਥੇ ਨਸ਼ਾ ਮਿਲ ਜਾਂਦਾ। ਸ਼ਰੇਆਮ ਨਸ਼ਾ ਵੇਚਦੇ ਆ। ਅੱਗੋਂ ਕਹਿੰਦੇ ਆ ਕਿ ਅਸੀਂ ਜੇ ਇੱਥੇ ਬੰਦ ਹੋ ਜਾਊਗਾ ਤਾਂ ਅਸੀਂ ਪਾਸੇ ਜਾ ਕੇ ਵੇਚ ਲਾਂਗੇ। ਅਸੀਂ ਤੇ ਇਹ ਨਗਰ ਨਾਲ ਸਲਾਹ ਕੀਤੀ ਹੈ ਕਿ ਇਹ ਜਿਹੜਾ ਵਾ ਨਸ਼ਾ ਬੰਦ ਹੋਣਾ ਚਾਹੀਦਾ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ।
ਹਾਂਜੀ,
ਅੱਜ ਸਾਡੇ ਬੱਚੇ ਚੰਗੇ ਆ, ਪਤਾ ਨਹੀਂ ਹੁੰਦਾ ਵੀ ਕਿੱਦਾਂ ਬੱਚਾ ਕਦੋਂ ਕਿੱਥੇ ਲੱਗ ਜਾਣਾ ਵਾ।
ਹਾਂਜੀ,
ਬਾਹਰ ਅੰਦਰ ਅਸੀਂ ਬੱਚਿਆਂ ਦੇ ਨਾਲ ਨਹੀਂ ਜਾ ਸਕਦੇ ਅਸੀਂ।
ਹਾਂਜੀ। ਤੇ ਤੁਸੀਂ ਬੀਬੀਆਂ ਸਾਰੀਆਂ, ਜਿਵੇਂ ਇੱਥੇ ਕਮੇਟੀ ਬਣਾਈ ਗਈ ਆ, ਤੁਸੀਂ ਆਪਾਂ ਸਾਰਿਆਂ ਨੇ ਸੁਣੀ ਆ ਸਾਰੀ ਗੱਲਬਾਤ, ਤੇ ਬੀਬੀਆਂ ਵੀ ਪੂਰੀਆਂ ਸਹਿਯੋਗ ਦੇਣਗੀਆਂ, ਪਹਿਰਾ ਦੇਣਗੀਆਂ ਬੀਬੀਆਂ?
ਹਾਂਜੀ, ਦੇਣਗੇ ਜਿਨ੍ਹਾਂ ਦੇ ਬੱਚੇ ਮਾੜੇ ਉਹਨਾਂ ਦੇ
ਪੂਰਾ ਦਿਆਂਗੇ। ਹਾਂ, ਸੰਯੋਗ ਦਿਆਂਗੇ। ਸਾਡੇ ਬੱਚੇ ਗਲਤ ਨੇ, ਅਸੀਂ ਔਖੇ ਆ।
ਹਾਂਜੀ,
ਹੈਂ, ਸਾਥੋਂ ਪੈਸੇ ਕਿਸੇ ਵੇਲੇ ਨਹੀਂ ਹੁੰਦੇ, ਬੱਚਿਆਂ ਦੇ ਸਾਨੂੰ ਪੈਸੇ ਦਿਓ, ਕਮਾਈਆਂ ਕਿੰਨੀਆਂ ਕਿ ਮਹਿੰਗਾਈਆਂ ਏ, ਸਾਥੋਂ ਪੈਸੇ ਨਹੀਂ ਦਿੱਤੇ ਜਾਂਦੇ।
ਹੂੰ, ਹਾਂਜੀ, ਹਾਂਜੀ, ਹਾਂਜੀ।
ਅਸੀਂ ਸੰਯੋਗ ਪੂਰਾ ਦਿਆਂਗੇ, ਅਸੀਂ ਪੂਰੇ ਨਾਲ ਸਾਥ ਦਿਆਂਗੇ।
ਅਸੀਂ ਸਾਥ ਦੇਵਾਂਗੇ, ਪੂਰਾ ਸਾਥ ਦੇਵਾਂਗੇ ਉਹਨਾਂ।
ਹਾਂ, ਪੂਰਾ ਸਾਥ ਦਿਆਂਗੇ ਅਸੀਂ।
ਬਾਕੀ
ਇਦੋਂ ਅਸੀਂ ਮਰੀਆਂ ਚੰਗੀਆਂ ਵਾ ਇਹਨਾਂ ਨਸ਼ਿਆਂ ਸਾਡੀ ਤਲਵੰਡੀ ਤੇ ਨਸ਼ੇ ਦੇ ਨੇ, ਜਦੋਂ ਬੱਚੇ ਆ ਕੇ ਕੁੱਟਦੇ ਨੇ, ਮਾਰਦੇ, ਦਿਓ ਪੈਸੇ, ਅਸੀਂ ਗਰੀਬਣੀਆਂ ਕਿੱਥੋਂ ਦਈਏ?
ਜਦੋਂ ਬੱਚੇ
ਉਹਨਾਂ ਨੇ ਤੇ ਕੋਠੀਆਂ ਪਾ ਲਈਆਂ, ਅਸੀਂ ਚਾਹ ਤੋਂ ਵੀ ਤੰਗ ਹੋਏ ਬੈਠੇ ਆ।
ਦਰਸ਼ਕੋ, ਦੇਖੋ ਕਿੰਨੀ ਮਾੜੀ ਗੱਲ ਆ ਕਿ ਮਾਤਾ ਦੇ ਅੱਖ 'ਚ ਹੰਝੂ ਆ ਗਏ। ਜੇ ਅੱਗ ਇਹਨਾਂ ਦੇ ਘਰੇ ਆ ਤੇ ਕਿਸੇ ਦੇ ਘਰ ਵੀ ਜਾ ਸਕਦੀ ਹੈ, ਤੇ ਆਪਾਂ ਨੂੰ ਇਸ ਚੀਜ਼ ਦੇ ਬਾਰੇ ਜ਼ਰੂਰ ਸੋਚਣਾ ਚਾਹੀਦਾ। ਆਓ ਆਪਾਂ ਇਹਨਾਂ ਦੇ ਮਾਤਾ ਜੀ ਨਾਲ ਗੱਲ ਕਰਦੇ ਹਾਂ। ਇਹਨਾਂ ਦਾ ਬੇਟਾ ਵੀ ਤੁਸੀਂ ਦੇਖ ਸਕਦੇ ਹੋ, ਇਹਨਾਂ ਦੀ ਹਾਲਤ ਵੀ ਕੀ ਹਾਲਤ ਆ, ਔਰ ਇਹਨਾਂ ਦਾ ਬੇਟਾ ਖੁਦ ਨਸ਼ਾ ਕਰਦਾ। ਆਓ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਮੇਰਾ ਬੇਟਾ ਬਹੁਤ ਨਸ਼ਾ ਕਰਦਾ ਆ ਤੇ ਸਾਨੂੰ ਰਾਤ ਨੂੰ ਵੀ ਤੰਗ ਕਰਦਾ, ਪੈਸੇ ਮੰਗਦਾ, ਅੱਧੀ ਅੱਧੀ ਰਾਤ ਨੂੰ ਪੈਸੇ ਮੰਗਦਾ।
ਹਾਂਜੀ,
ਜਦੋਂ ਜਾਵੇ ਉਸੇ ਟਾਈਮ ਉਹਨੂੰ ਨਸ਼ਾ ਮਿਲਦਾ, ਉਸੇ ਟਾਈਮ ਲੈ ਕੇ ਆਉਂਦਾ ਆ।
ਤੇ ਤੁਸੀਂ ਕਿਤੇ ਪੁਲਿਸ ਕੰਪਲੇਂਟ ਵਗੈਰਾ ਨਹੀਂ ਕਰਾਈ ਉਹਦੀ?
ਨਹੀਂ ਜੀ, ਅਸੀਂ ਨਹੀਂ ਕਿਤੇ ਕਰਾਈ।
ਤੇ ਜਿਵੇਂ ਹੁਣ ਅੱਜ SHO ਸਾਹਿਬ ਕਹਿ ਕੇ ਗਿਆ, ਤੁਸੀਂ ਨਸ਼ਾ ਛਡਾਊ ਕੇਂਦਰ ਦੇ ਵਿੱਚ ਭੇਜੋ, ਤੁਸੀਂ ਉਪਰਾਲਾ ਕਰੋ, ਉਹਨੂੰ ਧੱਕੇ ਨਾਲ ਛੱਡੋ ਉੱਥੇ।
ਅਸੀਂ ਬਹੁਤ ਵਾਰੀ, ਅਸੀਂ ਤਾਂ 4-5 ਵਾਰੀ ਸੈਂਟਰ 'ਚ ਚੁਕਾ ਚੁੱਕੇ ਆ, ਪਰ ਉਹ ਨਸ਼ਾ ਨਹੀਂ ਛੱਡਦਾ ਪਿਆ ਅਜੇ ਤੱਕ।
ਹੁਣ ਤੁਸੀਂ ਕੀ ਸੋਚਦੇ ਵੀ ਉਹ ਕਿਵੇਂ, ਤੁਹਾਨੂੰ ਕੀ ਲੱਗਦਾ ਵੀ ਕਿਵੇਂ ਛੱਡ?
ਅਸੀਂ ਇਹਨਾਂ ਵੀ ਪਿੰਡ ਵਿੱਚੋਂ ਖਤਮ ਹੋਵੇ ਤੇ ਸ਼ਾਇਦ ਉਹ ਛੱਡ ਦੇਵੇ।
ਹਾਂਜੀ, ਠੀਕ ਹੈ। ਮਤਲਬ ਪਿੰਡ 'ਚ ਜੇ ਨਸ਼ਾ ਹੀ ਨਾ ਮਿਲੂਗਾ ਤੇ ਫਿਰ ਉਹ ਨਸ਼ਾ ਨਹੀਂ ਕਰੂਗਾ।
ਬਸ ਜਾਂਦੇ ਨੇ ਪੁੜੀ ਲੈ ਕੇ ਤੇ 5 ਮਿੰਟਾਂ ਚ ਆ ਵੀ ਜਾਂਦੇ ਨੇ ਘਰੇ, ਇੱਥੇ ਕੁਝ
ਹਾਂ, ਆਪੇ ਛੱਡ ਦੋ।
ਭਲਾ ਕੋਈ ਭਾਂਡਾ ਲੈ ਕੇ ਚੱਲ ਜਾਣਾ ਤੇ
ਜਾਂਦਾ ਹੈ, ਜੋ ਮਰਜ਼ੀ
ਭਾਂਡਾ ਲੈ ਜਾਣ, ਕੋਈ
ਭਾਵੇਂ ਕੋਈ
ਲੱਭੇ, ਬਸ ਪੰਜਾਂ ਜਿੰਨਾ ਚਿਰ ਗੱਲ ਕਰਦਿਆਂ ਕਰਦਿਆਂ ਸਾਨੂੰ ਹੋ ਗਿਆ ਨਾ, ਓਨਾ ਚਿਰ
ਚੀਜ਼ ਲੈ ਜਾਣ ਚੁੱਕ ਕੇ, ਭਾਵੇਂ ਆਟਾ ਮੱਟੀ ਚ ਕੱਢ ਕੇ ਲੈ ਜਾਣ।
ਹਾਂਜੀ,
ਚ ਜਾਂਦੇ ਨੇ, ਪੁੜੀ ਫੜ ਕੇ ਆ ਜਾਂਦੇ ਨੇ।
ਹੂੰ,
ਫਿਰ ਸਾਹਮਣੇ ਟੀਕੇ ਲਾਉਂਦੇ ਆ, ਸਾਹਮਣੇ ਮਾਵਾਂ ਦੇ ਟੀਕੇ ਲਾਉਂਦੇ, ਮਾਵਾਂ ਤੋਂ ਜਰਿਆ ਨਹੀਂ ਜਾਂਦਾ।
ਨਿੱਕੇ ਨਿੱਕੇ ਬੱਚੇ ਨੇ, ਦੱਸੋ।
ਹਾਂਜੀ,
ਅੱਜ ਬੇਸ਼ੱਕ ਸਾਡੇ ਬੱਚਾ ਚੰਗਾ ਵਾ, ਪਰ ਫਿਰ ਇਹਨਾਂ ਦੇ ਵੱਲੇ ਵੇਖ ਕੇ, ਜਠਾਣੀ ਨਹੀਂ ਮੇਰੀ ਭੈਣ ਹੀ ਆ, ਤੇ ਉਹਦੇ ਵੱਲੇ ਵੇਖ ਕੇ ਕਿਸ ਤਰ੍ਹਾਂ ਉਹਨੇ ਪਾਲਿਆ ਵਾ ਤੇ ਕਿਵੇਂ ਉਹ ਤੇ ਉਹਨੂੰ ਕਹੀਏ ਨਸ਼ਾ ਤੂੰ ਛੱਡਦਾ ਨਹੀਂ ਆ, ਤੇ ਉਹ ਕਹਿੰਦਾ ਛੁੱਟਦਾ ਨਹੀਂ।
ਹੂੰ, ਹੂੰ,
ਪਤਾ ਨਹੀਂ ਕੀ ਵਿੱਚ ਪਾ ਕੇ ਵੇਚਦੇ ਆ, ਕੀ ਕਰਦੇ ਆ, ਰੱਬ ਜਾਣੇ।
ਹੂੰ,
ਅੱਗੋਂ ਸਾਨੂੰ ਪਤਾ ਵਾ, ਸਾਨੂੰ ਲੋਕੀ ਕਹਿੰਦੇ ਪਏ ਆ ਕਿ ਉਹਨਾਂ ਕੋਲ ਆਹ ਹੋਏਗਾ ਵਾ, ਉਹਨਾਂ ਨੇ ਨਸ਼ਾ ਬੰਦ ਨਹੀਂ ਕਰਨਾ। ਬਾਕੀ ਕੋਸ਼ਿਸ਼ ਕਰਾਂਗੇ, ਪਰਮਾਤਮਾ ਦਾ ਹੱਥ ਹੋਇਆ ਤੇ ਜ਼ਰੂਰ ਕਾਮਯਾਬ ਹੋਵਾਂਗੇ।
ਅੱਜ ਦੇ ਘਰੇ ਉਹਨੇ ਆ ਤੜਕੇ ਉੱਠ ਕੇ ਇਹਨੇ ਹੀ ਕਿਰਪਾ ਕਰਨੀ ਹੈ ਸਾਡੀ ਗਰੀਬਾਂ ਦੀ ਤੇ ਇਹਨੇ ਹੀ ਸੁਣਨੀ ਹੈ ਕਿ
ਹਾਂਜੀ, ਹਾਂ, ਬਸ ਪਰਮਾਤਮਾ।
ਹਾਂਜੀ, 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 ਹੂੰ।
ਨਹੀਂ? ਉਹਨਾਂ ਨੇ ਤੇ ਕੋਠੀਆਂ ਪਾ ਲਈਆਂ ਨੇ, ਬੰਗਲੇ ਪਾ ਲਏ ਨੇ, ਤੇ ਸਾਡੇ ਜੱਟ ਥੱਲੇ ਦੇ ਥੱਲੇ ਹੀ ਲੱਗੇ ਵੇ।
ਦਰਸ਼ਕੋ, ਤੁਸੀਂ ਵੀ ਸਾਰੀ ਗੱਲਬਾਤ ਸੁਣੀ ਹੈ ਔਰ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ ਕਿ ਇਸ ਨਗਰ ਦੇ ਵਿੱਚ ਜਿਹੜੇ ਲੋਕ ਉੱਠੇ ਨੇ, ਇੱਕ ਮੁਹਿੰਮ ਉੱਠੀ ਆ, ਇਹਦਾ ਜਿਹੜਾ ਪ੍ਰਸ਼ਾਸਨ ਆ ਉਹ ਵੀ ਪੂਰਾ ਸਹਿਯੋਗ ਦੇਵੇ ਤਾਂ ਜੋ ਇਸ ਮੁਹਿੰਮ ਦੇ ਵਿੱਚ ਸਾਰਾ ਪਿੰਡ ਰਲ ਕੇ ਇਹ ਲੜਾਈ ਲੜ ਸਕੇ ਤੇ ਇਹ ਲੜਾਈ ਨੂੰ ਜਿੱਤ ਸਕਣ।
ਦਰਸ਼ਕੋ, ਸਾਰੀ ਗੱਲਬਾਤ ਤੁਸੀਂ ਸੁਣ ਲਈ ਆ। ਨਗਰ ਸਾਰਾ ਇੱਥੇ ਬੈਠਾ ਹੋਇਆ। ਨਗਰ ਨੇ ਇੱਕ ਜਿਹੜੇ ਆ ਕਮੇਟੀ ਬਣਾ ਲਈ ਆ ਤੇ ਨਾਲ ਉਹਨਾਂ ਨੇ ਧਾਰਨਾ ਕਰਤੀ ਆ ਕਿ ਪਿੰਡ ਦੇ ਵਿੱਚ ਜਿਹੜੀ ਉਹ ਆਵਾਜ਼ ਦੇ ਲਈ ਇਹਨਾਂ ਨੇ ਕਿ ਜਿਹੜਾ ਨਸ਼ਾ ਵੇਚਦਾ ਭਰਾ, ਉਹਨੂੰ ਪਹਿਲਾਂ ਪਿਆਰ ਨਾਲ ਸਮਝਾ ਚੁੱਕੇ ਆ। ਜੇਕਰ ਉਹ ਪਿਆਰ ਨਾਲ ਨਹੀਂ ਸਮਝੇਗਾ, ਫਿਰ ਇਹਨਾਂ ਵੱਲੋਂ ਕਿਹਾ ਗਿਆ ਕਿ ਫਿਰ ਦੂਸਰੀ ਭਾਸ਼ਾ ਵੀ ਸਮਝਾਵਾਂਗੇ। ਤੇ ਪ੍ਰਸ਼ਾਸਨ ਵੀ ਇੱਥੇ ਆਇਆ ਸੀ, ਪ੍ਰਸ਼ਾਸਨ ਵੀ ਇਹਨਾਂ ਨੂੰ ਸਾਥ ਦੇ ਕੇ ਗਿਆ ਵਾ ਸਾਰਾ। ਤੇ ਹੁਣ ਅੱਗੇ ਇਹ ਕੀ ਕਾਰਵਾਈ ਕਰਦੇ ਆ, ਇਹ ਗੱਲਾਂ ਸਿਰਫ ਗੱਲਾਂ 'ਚ ਤਾਂ ਨਹੀਂ ਰਹਿ ਜਾਂਦੀ ਜਾਂ ਖਬਰਾਂ ਤੇ ਤਾਂ ਨਹੀਂ ਰਹਿ ਜਾਂਦਾ, ਇਹ ਵੀ ਤੁਹਾਨੂੰ ਅਸੀਂ ਦਿਖਾਵਾਂਗੇ। ਤੇ ਜਿਹੜੀ ਇਹਨਾਂ ਨੇ ਕੋਈ ਕਾਰਵਾਈ ਪਾਈ, ਉਹ ਵੀ ਅਸੀਂ ਤੁਹਾਨੂੰ ਵਿਖਾਵਾਂਗੇ। ਜੇ ਪਿੰਡ ਵਾਲੇ ਕੋਈ ਵਧੀਆ ਉਪਰਾਲਾ ਕਰਦੇ ਆ ਤਾਂ ਅਸੀਂ ਉਹ ਵੀ ਦਿਖਾਵਾਂਗੇ। ਇੱਥੇ ਮੇਰੇ ਵੀਰ ਕੁਲਵਿੰਦਰ ਸਿੰਘ ਹੋਣੀ ਖੜੇ ਸੀ ਨਿਜ਼ਾਮਦੀਨ ਵਾਲਾ ਤੋਂ। ਉਹਨਾਂ ਨੇ ਪਿੰਡ 'ਚ ਕਮੇਟੀ ਬਣਾਈ ਸੀ ਆਪਣੇ, ਬਹੁਤ ਵਧੀਆ ਕਮੇਟੀ ਉਹਨਾਂ ਨੇ ਬਣਾਈ ਤੇ ਉਹਨਾਂ ਨੇ ਆਪਣਾ ਪਿੰਡ ਨੂੰ ਨਸ਼ਾ ਮੁਕਤ ਕੀਤਾ। ਉਹ ਮਿਸਾਲ ਨੇ ਆਪਣੇ ਇਲਾਕੇ ਦੇ ਵਿੱਚ, ਉਹਨਾਂ ਨੇ ਆਪਣੇ ਪਿੰਡ ਦੇ ਵਿੱਚ ਕੀਤੀ ਸੀ। ਤੇ ਅੱਜ ਅਸੀਂ ਤਲਵੰਡੀ ਨੇਪਾਲਾਂ ਵਾਲਿਆਂ ਨੂੰ ਵੀ ਵਧਾਈ ਦਿੰਦੇ ਹਾਂ ਕਿ ਇਹਨਾਂ ਨੇ ਇਹ ਉਦਮ ਕੀਤਾ ਵਾ ਤੇ ਉਪਰਾਲੇ ਨੂੰ ਜਿਹੜਾ ਵਾ ਉਹ ਅੱਗੇ ਲੈ ਕੇ ਚੱਲਣ। ਤੇ ਮੀਡੀਆ ਦੀ ਜਿੱਥੇ ਵੀ ਲੋੜ ਹੋਏਗੀ, ਮੀਡੀਆ ਇਹਨਾਂ ਦੇ ਨਾਲ ਹਮੇਸ਼ਾ ਖੜਾ। ਸਤਿ ਸ੍ਰੀ ਅਕਾਲ ਜੀ।